ਇਹ ਸੂਹਾ ਫੁੱਲ ਗੁਲਾਬ ਦੇ ਨਾਲ ਜਿਹੜਾ ਚੰਡੀਗੜ੍ਹ ਪੰਜਾਬ ਦਾ ਆ, ਇਹਦੇ ਕੰਢੇ ਰੂਪੀ ਪੰਜਾਬ ਦੀ ਨੌਜਵਾਨੀ ਆ। ਤੇ ਜੇ ਕਿਸੇ ਦਿੱਲੀ ਦੇ ਖੋਤੇ ਨੇ ਇਸ ਨੂੰ ਮੂੰਹ ਪਾਉਣ ਦੀ ਕੋਸ਼ਿਸ਼ ਕੀਤੀ ਤੇ ਇੱਕ ਵਾਰੀ ਮੂੰਹ ਛਿੱਲਾਂਗੇ ਜ਼ਰੂਰ। ਗੁਰੂ ਨਾਨਕ ਮਹਾਰਾਜ ਦੇ 10ਵੇਂ ਜਾਮੇ ਦੇ ਵਿੱਚ ਇਸੇ ਰਬਾਬ ਦੀ ਧੁਨ ਨੂੰ ਰਣਜੀਤ ਨਗਾਰੇ 'ਚ ਬਦਲਿਆ ਹੈ। ਤੇ ਜਿਸ ਬੰਦੇ ਦੇ ਅੰਦਰੋਂ ਰਬਾਬ ਦੀ ਮਿੱਠੀ ਧੁਨ ਦੇ ਠਹਿਰਾਅ ਨੇ ਮੌਕਾ ਆਉਣ ਤੇ ਰਣਜੀਤ ਨਗਾਰਾ ਨਾ ਵਜਾਇਆ, ਤੇ ਸੱਚ ਇਹ ਦਿੱਲੀ ਦਾ ਤਖਤ ਕੱਲੀ ਰਬਾਬ ਨਾਲ ਨਹੀਂ ਕੰਬਦਾ। ਵੀ ਸੈਨੇਟ ਦੀਆਂ ਇਲੈਕਸ਼ਨਾਂ ਤੋਂ ਚੱਲਦਾ ਆ ਸਟੂਡੈਂਟ ਸੰਘਰਸ਼ ਪੰਜਾਬ ਦੇ ਰੂਪ ਦੇ ਵਿੱਚ ਇਹ ਚੰਡੀਗੜ੍ਹ ਪੰਜਾਬ ਨੂੰ ਮਿਲਣ ਤੱਕ ਜਾਣਾ ਚਾਹੀਦਾ ਆ। ਇਹ ਸਾਡਾ ਹੱਕ ਆ, ਅਸੀਂ ਇਹ ਲੈਣਾ ਆ। ਵੀ ਕਈਆਂ ਨੂੰ ਇਹ ਲੱਗਦਾ ਜੇ ਯੂਨੀਵਰਸਿਟੀ ਸਟੇਟ ਨੂੰ ਦੇ ਤੀ ਜੀ, ਕੇਂਦਰ ਦੀ ਗ੍ਰਾਂਟ ਬੰਦ ਹੋ ਜਾਣੀ। ਯਾਰ, ਜਦੋਂ ਮਸਲਾ ਇਹੋ ਜਿਹਾ ਹੋਵੇ, ਉਦੋਂ ਗ੍ਰਾਂਟਾਂ ਦੇ ਖਿਆਲ ਨਹੀਂ ਖੇਡੀ ਜਾਂਦੀ ਹੁੰਦੀ। ਜੇ ਸਾਡੀ ਜ਼ਮੀਨ ਬੰਜਰ ਵੀ ਹੋਵੇ, ਉਹ ਸਾਡੀ ਆਪਣੀ ਹੋਣੀ ਚਾਹੀਦੀ ਆ। ਗਵਾਂਢੀ ਦੀ ਕਰੋੜ ਦੀ ਕੋਠੀ ਪਾ ਕੇ ਆਪਣੀ ਕੁੱਲੀ ਨਹੀਂ ਸਾੜ ਕੇ ਬਹਿ ਜਾਣਾ ਚਾਹੀਦਾ। ਤੁਹਾਡੇ ਹੱਥਾਂ ਦੇ ਵਿੱਚ ਜਿਹੜੇ ਪਲੇ ਕਾਰਡਸ ਨੇ ਜਾਂ ਵਾਰ-ਵਾਰ ਸਟੇਜ ਤੋਂ ਦੋ ਨਾਅਰੇ ਲੱਗ ਰਹੇ ਨੇ, ਉਹਨਾਂ ਨਾਅਰਿਆਂ ਦਾ ਜਿਹੜਾ ਜਿੰਨਾ ਕੁ ਮੈਨੂੰ ਸਮਝ ਆਇਆ ਆਪਣੇ ਸਿੱਖ ਇਤਿਹਾਸ ਦੇ ਵਿੱਚ, ਉਹ ਮੈਂ ਜ਼ਰੂਰ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ। ਪਹਿਲਾ ਨਾਅਰਾ ਆ ਮਿੱਠੀ ਧੁਨ ਰਬਾਬ ਦੀ, ਪੰਜਾਬ ਯੂਨੀਵਰਸਿਟੀ ਪੰਜਾਬ ਦੀ। ਇਹਦੀ ਜਿਹੜੀ ਪਹਿਲੀ ਲਾਈਨ ਆ ਕਿ ਮਿੱਠੀ ਧੁਨ ਰਬਾਬ ਦੀ, ਇਹ ਕਿਹੜੀ ਰਬਾਬ ਦੀ ਮਿੱਠੀ ਧੁਨ ਲੱਗਦੀ ਹੈ ਸਾਨੂੰ? ਇਹ ਅਰਬ ਦੇ ਰੇਤ ਦੇ ਟਿੱਬਿਆਂ ਦੇ ਵਿੱਚ ਵੱਜਦੀ ਰਬਾਬ ਦੀ ਗੱਲ ਨਹੀਂ ਹੋ ਰਹੀ ਇੱਥੇ। ਇੱਥੇ ਉਸ ਰਬਾਬ ਦੀ ਗੱਲ ਹੁੰਦੀ ਆ ਜਿਹੜੀ ਭਾਈ ਮਰਦਾਨਾ ਜੀ ਨੇ ਬਾਬੇ ਨਾਨਕ ਦੀ ਬਾਣੀ ਦੇ ਨਾਲ ਵਜਾਈ ਸੀ। ਤੇ ਇਸ ਰਬਾਬ ਦੀ ਮਿੱਠੀ ਧੁਨ ਨੇ ਇਸ ਖਿੱਤੇ ਦੇ ਲੋਕਾਂ ਦੇ ਅੰਦਰ ਇੱਕ ਠਹਿਰਾਅ ਪੈਦਾ ਕੀਤਾ, ਜਿਹਨੂੰ ਅਸੀਂ ਅੱਜ ਡਿਸਿਪਲਿਨ ਕਹਿੰਦੇ ਹਾਂ। ਇਹ ਸਾਡੇ ਅੰਦਰ ਹੈ ਤੇ ਵਾਰ-ਵਾਰ ਸਟੇਜ ਤੋਂ ਅਸੀਂ ਇਹ ਕਹਿ ਰਹੇ ਹਾਂ ਤੇ ਬੇਨਤੀਆਂ ਵੀ ਹੋ ਰਹੀਆਂ ਔਰ ਸਾਡੀ ਸੰਗਤ ਡਿਸਿਪਲਿਨ ਦੇ ਵਿੱਚ ਹੈ ਵੀ, ਪਰ ਜਿਨ੍ਹਾਂ ਨੂੰ ਇਹ ਰਬਾਬ ਦੀ ਧੁਨ ਸੁਣਾਈ ਨਹੀਂ ਦਿੱਤੀ, ਉਹ ਅਸਲ ਦੇ ਵਿੱਚ ਨੇ ਇੱਥੇ ਦਾ ਪ੍ਰਸ਼ਾਸਨ, ਉਹਦੇ ਬਾਰੇ ਬਹੁਤ ਗੱਲਾਂ ਹੋ ਚੁੱਕੀਆਂ ਨੇ। ਪਰ ਉਹਦੇ ਵਿੱਚੋਂ ਮੈਂ ਅਗਲੀ ਗੱਲ ਲੈ ਕੇ ਜਾਣੀ ਚਾਹੁੰਦਾ ਕਿ ਗੁਰੂ ਨਾਨਕ ਮਹਾਰਾਜ ਦੇ 10ਵੇਂ ਜਾਮੇ ਦੇ ਵਿੱਚ ਇਸੇ ਰਬਾਬ ਦੀ ਧੁਨ ਨੂੰ ਰਣਜੀਤ ਨਗਾਰੇ 'ਚ ਬਦਲਿਆ ਹੈ। ਤੇ ਜਿਸ ਬੰਦੇ ਦੇ ਅੰਦਰੋਂ ਰਬਾਬ ਦੀ ਮਿੱਠੀ ਧੁਨ ਦੇ ਠਹਿਰਾਅ ਨੇ ਮੌਕਾ ਆਉਣ ਤੇ ਰਣਜੀਤ ਨਗਾਰਾ ਨਾ ਵਜਾਇਆ, ਤੇ ਸੱਚ ਇਹ ਦਿੱਲੀ ਦਾ ਤਖਤ ਕੱਲੀ ਰਬਾਬ ਨਾਲ ਨਹੀਂ ਕੰਬਦਾ। ਜਿੱਥੇ ਇਸ ਰਬਾਬ ਦੀ ਧੁਨ ਨੂੰ ਯਾਦ ਕਰਦੇ ਆਂ, ਉੱਥੇ ਉਸ ਰਣਜੀਤ ਨਗਾਰੇ ਨੂੰ ਬਰਾਬਰ ਤੇ ਯਾਦ ਰੱਖੀਏ। ਤੇ ਨਾਲ ਦੀ ਨਾਲ ਇਸ گل ਦਾ ਸਮਾਂ ਬਰਕਰਾਰ ਰੱਖੀਏ ਵੀ ਕਦੋਂ ਅਸੀਂ ਆਪਣੇ ਵਿੱਚ ਡਿਸਿਪਲਿਨ ਰੱਖ ਕੇ ਤੇ ਰਣਜੀਤ ਨਗਾਰੇ ਤੇ ਚੋਟ ਮਾਰਨੀ ਆ, ਇਹ ਲੀਡਰਸ਼ਿਪ ਨੂੰ ਆਉਣੀ ਚਾਹੀਦੀ ਹੈ। ਤੇ ਜਿਹਨੂੰ ਇਹ ਲੱਗਦਾ ਹੈ ਕਿ ਰਣਜੀਤ ਨਗਾਰੇ ਤੇ ਚੋਟ ਮਾਰਿਆਂ ਮੇਰੇ ਸਿਰ ਦੀਆਂ ਨਾੜਾਂ ਪੀੜ ਕਰਨਗੀਆਂ, ਰੱਬ ਦਾ ਵਾਸਤਾ ਆ, ਉਹ ਇੱਥੇ ਹਾਲ ਦੁਹਾਈ ਨਾ ਪਾਵੇ। ਇਹ ਨਗਾਰੇ ਦੇ ਵਿੱਚੋਂ ਹੀ ਇਨਕਲਾਬ ਨਿਕਲਦਾ ਆ, ਜਿਹਨੂੰ ਤੁਸੀਂ ਕ੍ਰਾਂਤੀ ਕਹਿ ਦਿੰਦੇ ਹੋ, ਜਿਹਨੂੰ ਅਸੀਂ ਰੈਵੋਲਿਊਸ਼ਨ ਕਹਿ ਦਿੰਦੇ ਆ। ਤੇ ਜੇ ਸਹੀ ਸਮਾਂ ਆਉਂਦਿਆਂ ਨਗਾਰੇ ਨਾ ਵੱਜੇ ਤੇ ਇਨਕਲਾਬ ਕਈ ਵਾਰੀ ਦਰਵਾਜ਼ਾ ਖੜਕਾ ਕੇ ਵਾਪਸ ਵੀ ਮੁੜ ਜਾਂਦਾ ਹੁੰਦਾ, ਤੇ ਅਸੀਂ ਉਹ ਮੁੜਨ ਨਹੀਂ ਦੇਣਾ। ਦੂਸਰਾ ਨਾਅਰਾ ਜਿਹੜਾ ਇੱਥੇ ਆ, ਸੂਹਾ ਫੁੱਲ ਗੁਲਾਬ ਦਾ। ਹੁਣ ਗੁਲਾਬ ਦੇ ਫੁੱਲ ਦੀ ਇੱਕ ਖਾਸੀਅਤ ਆ, ਗੁਲਾਬ ਦਾ ਫੁੱਲ ਜੇ ਉਹਦੇ ਨਾਲ ਕੰਡੇ ਨਾ ਹੋਏ ਤੇ ਜਿਹੜਾ ਮਰਜ਼ੀ ਖੋਤਾ ਚਰਦਾ ਚਰਦਾ ਆ ਕੇ ਗੁਲਾਬ ਦਾ ਫੁੱਲ ਚਰ ਕੇ ਉਹ ਜਾਏਗਾ। ਇਹ ਸੂਹਾ ਫੁੱਲ ਗੁਲਾਬ ਦੇ ਨਾਲ ਜਿਹੜਾ ਚੰਡੀਗੜ੍ਹ ਪੰਜਾਬ ਦਾ ਆ, ਇਹਦੇ ਕੰਡੇ ਰੂਪੀ ਪੰਜਾਬ ਦੀ ਨੌਜਵਾਨੀ ਆ। ਤੇ ਜੇ ਕਿਸੇ ਦਿੱਲੀ ਦੇ ਖੋਤੇ ਨੇ ਇਸ ਨੂੰ ਮੂੰਹ ਪਾਉਣ ਦੀ ਕੋਸ਼ਿਸ਼ ਕੀਤੀ ਤੇ ਇੱਕ ਵਾਰੀ ਮੂੰਹ ਛਿੱਲਾਂਗੇ ਜ਼ਰੂਰ। ਸੋ ਸਾਨੂੰ ਆਪਣਾ ਸੰਘਰਸ਼, ਜਿੱਥੋਂ ਮੈਂ ਗੱਲ ਤੋਰੀ ਵੀ ਰਬਾਬ ਦੀ ਮਿੱਠੀ ਧੁਨ ਤੋਂ ਸ਼ੁਰੂ ਕਰਕੇ ਜੇ ਲੋੜ ਪਈ ਤੇ ਰਣਜੀਤ ਨਗਾਰਿਆਂ ਤੱਕ ਲੈ ਕੇ ਜਾਣਾ ਪੈਣਾ ਹੈ ਤੇ ਉਹਦੇ ਲਈ ਤਿਆਰ ਰਹਿਣਾ ਪੈਣਾ। ਦੂਸਰੀ ਗੱਲ ਜਿਹੜੀ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਦੀ ਗੱਲ ਆ, ਮੈਂ ਇੱਕ ਗੱਲ ਸਾਫ਼ ਕਹਿ ਦੇਵਾਂ ਇੱਥੋਂ, ਮੈਂ ਕਿਸੇ ਵਿਦਿਆਰਥੀ ਸੰਘਰਸ਼ ਦੇ ਮੋਢਿਆਂ ਦੇ ਉੱਤੇ ਚੜ੍ਹ ਕੇ ਆਪਣਾ ਹੋਕਾ ਦੇਣ ਨਹੀਂ ਆਇਆ। ਆਖਰੀ ਫੈਸਲਾ ਨੌਜਵਾਨਾਂ ਦਾ, ਆਖਰੀ ਫੈਸਲਾ ਵਿਦਿਆਰਥੀਆਂ ਦਾ, ਤੇ ਉਹ ਜੋ ਵੀ ਸੰਘਰਸ਼ ਉਲੀਕਣਗੇ ਪੰਜਾਬ ਦੇ ਲੋਕ ਉਹਨਾਂ ਦੇ ਨਾਲ ਖੜਨਗੇ। ਪਰ ਮੈਂ ਆਪਣੀ ਬੇਨਤੀ, ਆਪਣੇ ਵਿਚਾਰ ਤੁਹਾਡੇ ਨਾਲ ਜ਼ਰੂਰ ਰੱਖ ਦੇਣੇ ਆ। ਉਹਨੂੰ ਮੰਨਣਾ ਨਹੀਂ ਮੰਨਣਾ ਉਹਦੀ ਕੋਈ ਨਹੀਂ ਗੀ, ਜੇ ਨਾ ਵੀ ਮੰਨੋਗੇ ਤੇ ਕੋਈ ਰੋਸ ਨਹੀਂ ਗਾ ਵੀ ਮੈਂ ਇੱਥੇ ਇਹ ਗੱਲ ਕਰ ਗਿਆ, ਇਹ ਮੰਨਦੇ ਨਹੀਂ ਜੀ। ਜੋ ਤੁਸੀਂ ਸੰਘਰਸ਼ ਜਿਸ ਤਰੀਕੇ ਨਾਲ ਚਲਾਓਗੇ ਉਵੇਂ ਚੱਲੇਗਾ ਤੇ ਸਾਡਾ ਸਹਿਯੋਗ, ਸਾਡੇ ਤੋਂ ਮੇਰਾ ਕਹਿਣ ਦਾ ਮਤਲਬ ਪੰਜਾਬ ਦੇ ਲੋਕਾਂ ਦਾ ਸਹਿਯੋਗ ਜਿਵੇਂ ਅੱਜ ਮਿਲਿਆ ਮਿਲੇਗਾ। ਪਰ ਉਹਦੇ ਨਾਲ ਨਾਲ ਮੈਂ ਆਪਣੀ ਗੱਲ ਇੰਨੀ ਜ਼ਰੂਰ ਰੱਖ ਦੇਣੀ ਚਾਹੁੰਦਾ ਕਿ ਯੂਨੀਵਰਸਿਟੀ ਦਾ ਮਸਲਾ ਸੈਨੇਟ ਤੋਂ ਤੁਰਦਾ। ਅਸੀਂ ਕਹਿੰਦੇ ਜੀ ਸੈਨੇਟ ਇਸ ਕਰਕੇ ਮਰਦੀ ਜਾਂਦੀ, ਸਾਥੋਂ ਯੂਨੀਵਰਸਿਟੀ ਖੋਲ੍ਹਣ ਲੱਗੇ। ਯੂਨੀਵਰਸਿਟੀ ਸਾਥੋਂ ਕਿਉਂ ਖੋਹੀ ਗਈ? ਕਿਉਂਕਿ ਚੰਡੀਗੜ੍ਹ ਸਾਡੇ ਕੋਲ ਨਹੀਂ ਰਿਹਾ ਅੱਜ। ਤੇ ਚੰਡੀਗੜ੍ਹ ਸਾਥੋਂ ਕਿਉਂ ਖੋਹਿਆ ਗਿਆ, ਅਸੀਂ ਸਾਰੇ ਜਾਣਦੇ ਹਾਂ। ਤੇ ਜੇ ਇਸ ਮਸਲੇ ਨੂੰ ਕੱਲਾ ਸੈਨੇਟ ਤੱਕ ਸੀਮਤ ਕਰਕੇ ਵੇਖਾਂਗੇ ਤੇ ਫਿਰ ਹਰ ਸਾਲ ਦੋਈ ਸਾਲੀਂ ਇੱਥੇ ਇੱਦਾਂ ਹੀ ਮੇਲੇ ਲਾਉਣ ਲਈ ਤਿਆਰ ਰਹੋ, ਇੱਥੇ ਵਿਦਵਾਨ ਇੱਦਾਂ ਹੀ ਲੈਕਚਰ ਦੇਣ ਲਈ ਤਿਆਰ ਰਹਿਣ, ਇੱਥੇ ਇੱਦਾਂ ਹੀ ਸੰਘਰਸ਼ ਦੀਆਂ ਹਾਲ ਦੁਹਾਈਆਂ ਪਾਉਣ ਲਈ ਅਸੀਂ ਤਿਆਰ ਰਹੀਏ। ਪਰ ਜੇ ਇਹਦਾ ਪੱਕਾ ਬੰਨ੍ਹ ਬੰਨ੍ਹਣਾ ਆ ਤੇ ਸੱਚਾਈ ਇਹ ਆ, ਜਿਹੜੀ ਮੈਂ ਗੱਲ ਤੋਰੀ ਸੀ ਵੀ ਸੈਨੇਟ ਦੀਆਂ ਇਲੈਕਸ਼ਨਾਂ ਤੋਂ ਚੱਲਦਾ ਆ ਸਟੂਡੈਂਟ ਸੰਘਰਸ਼ ਪੰਜਾਬ ਦੇ ਰੂਪ ਦੇ ਵਿੱਚ ਇਹ ਚੰਡੀਗੜ੍ਹ ਪੰਜਾਬ ਨੂੰ ਮਿਲਣ ਤੱਕ ਜਾਣਾ ਚਾਹੀਦਾ ਆ। ਇਹ ਸਾਡਾ ਹੱਕ ਆ, ਅਸੀਂ ਇਹ ਲੈਣਾ ਆ। ਤੇ ਚੰਡੀਗੜ੍ਹ ਦੇ ਵਿੱਚ ਜੇ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਕੁਝ ਨਹੀਂ ਕੀਤਾ, ਚਾਹੇ ਉਹ ਕਾਂਗਰਸ, ਚਾਹੇ ਅਕਾਲੀ ਆਏ, ਚਾਹੇ ਹੁਣ ਆਪ ਦੀ ਆ, ਕੋਈ ਕਿਸੇ ਦਾ ਲਿਹਾਜ਼ ਨਹੀਂ, ਸਾਨੂੰ ਸਾਰੇ ਬਰਾਬਰ ਤੇ ਦਿਖਦੇ ਨੇ। ਕਿਸੇ ਨੇ ਇੱਕ ਕਦਮ ਨਹੀਂ ਵਧਾਇਆ ਚੰਡੀਗੜ੍ਹ ਆਪਣੇ ਹੱਕਾਂ ਦੇ ਵਿੱਚ ਲੈਣ ਦੇ ਲਈ। ਤੇ ਅੱਜ ਦੀ ਸਰਕਾਰ ਇਹ ਤੇ ਕਹਿੰਦੀ ਜੀ ਵਿਧਾਨ ਸਭਾ ਵੀ ਬਣਾ ਕੇ ਦੇਵਾਂਗੇ। ਮੇਰਾ ਕੋਈ ਵੈਰ ਵਿਰੋਧ ਨਹੀਂ ਹਰਿਆਣੇ ਦੇ ਨਾਲ, ਨਾ ਹਿਮਾਚਲ ਦੇ ਨਾਲ। ਸਗੋਂ ਮੈਂ ਇਹ ਕਹਿਣਾ, ਜਿੰਨੇ ਇੱਥੇ ਬੁਲਾਰੇ ਬੋਲੇ ਨੇ, ਚਾਹੇ ਉਹ ਦੂਜੇ ਸੂਬਿਆਂ ਦੇ ਨੇ, ਪੰਜਾਬੀ 'ਚ ਬੋਲੇ ਨੇ, ਤੇ ਜਿੱਥੇ ਜਿੱਥੇ ਤੱਕ ਪੰਜਾਬੀ ਬੋਲੀ ਜਾਂਦੀ ਆ, ਉਹ ਪੰਜਾਬ ਆ, ਤੇ ਉਸ ਪੰਜਾਬੀ ਬੋਲਦੇ ਇਲਾਕਿਆਂ ਤੱਕ ਸਾਡਾ ਦਾਅਵਾ ਆ। ਇਸ ਕਰਕੇ ਇਹ ਭਰਾ ਸਾਡੇ ਨੇ, ਇਹਨਾਂ ਨੂੰ ਇਹ ਕਹਿ ਕੇ ਬਾਅਦ ਵਿੱਚ ਕੋਈ ਪਾੜਨ ਦਾ ਕੋਸ਼ਿਸ਼ ਨਾ ਕਰੇ ਵੀ ਇਹ ਤੇ ਹਿਮਾਚਲ ਬਾਰੇ ਉਹ ਬੋਲਦਾ ਸੀ, ਹਰਿਆਣੇ ਬਾਰੇ ਉਹ ਬੋਲਦਾ ਸੀ। ਅਸੀਂ ਸਾਂਝਾ ਪੰਜਾਬ ਸੀ। ਸਾਡੇ ਵਿੱਚ ਲੀਕਾਂ ਦਿੱਲੀ ਨੇ ਵਾਹੀਆਂ ਨੇ ਤੇ ਉਹ ਲੀਕਾਂ ਮਿਟਾਉਣੀਆਂ ਸਾਨੂੰ ਸੰਘਰਸ਼ ਨਾਲ ਪੈਣੀਆਂ ਨੇ। ਤੇ ਤੀਸਰੇ, ਪਿਛਲੇ 10 ਸਾਲਾਂ ਦੇ ਵਿੱਚ ਤੁਸੀਂ ਇੱਕ ਚੀਜ਼ ਮਹਿਸੂਸ ਕਰੋ, ਵਾਰ-ਵਾਰ ਇੱਥੇ ਗੱਲ ਹੁੰਦੀ ਹੈ ਜੀ ਕਨਸਟੀਟਿਊਸ਼ਨਲ ਰਾਈਟਸ ਨੇ ਸਾਡੇ, ਸਾਡੇ ਡੈਮੋਕ੍ਰੇਸੀ ਦੇ ਅਧਿਕਾਰ ਨੇ। ਤੁਸੀਂ ਪਿਛਲੇ 17 ਸਾਲਾਂ ਦੇ ਵਿੱਚ ਜੇ ਪੰਜਾਬ ਨੂੰ ਇੱਕ ਵੀ ਅਧਿਕਾਰ ਡੈਮੋਕ੍ਰੇਸੀ ਨੇ ਦਵਾਇਆ ਤੇ ਸਾਨੂੰ ਦੱਸੋ। ਜਿਹੜਾ ਜਿਹੜਾ ਅਧਿਕਾਰ ਅਸੀਂ ਲਿਆ ਆ, ਉਹ ਸੰਘਰਸ਼ ਕਰਕੇ ਲਿਆ। ਬਹੁਤੀ ਪਿੱਛੇ ਨਾ ਜਾਓ, ਪਿਛਲੇ 10 ਸਾਲਾਂ ਦਾ ਸਮਾਂ ਵੇਖ ਲਓ। ਅਸੀਂ ਕਿਸਾਨੀ ਬਿੱਲ ਵਾਪਸ ਕਰਵਾਏ, ਡੈਮੋਕ੍ਰੇਸੀ ਨੇ ਸਾਡੇ ਸਿਰ ਤੇ ਥੋਪੇ, ਡੈਮੋਕ੍ਰੇਸੀ ਨੇ ਸਾਡੇ ਸਿਰ ਤੇ ਮੜ੍ਹੇ, ਪਰ ਅਸੀਂ ਕਿਸਾਨੀ ਬਿੱਲ ਰੱਦ ਕਰਵਾਏ ਸੰਘਰਸ਼ ਦੇ ਨਾਲ। ਅੱਜ ਉਸੇ ਡੈਮੋਕ੍ਰੇਸੀ ਦੀ ਆੜ ਹੇਠ ਇਹ ਸੈਨੇਟ ਭੰਗ ਕਰਨ ਨੂੰ ਫਿਰਦੀ ਸੀ ਕੇਂਦਰ, ਪਰ ਜੇ ਅੱਜ ਉਹ ਨੋਟੀਫਿਕੇਸ਼ਨ ਵਾਪਸ ਹੋਏ ਤੇ ਸਾਡੇ ਸੰਘਰਸ਼ ਦੇ ਨਾਲ। ਤੇ ਸੱਚਾਈ ਇਹ ਆ, ਜੇ ਪੰਜਾਬ ਦੀ ਅਖੀਰੀ ਆਜ਼ਾਦੀ ਦਾ ਹੱਲ ਕੱਢਣਾ ਆ, ਆਪਣੀਆਂ ਮੁਸੀਬਤਾਂ ਦਾ ਹੱਲ ਕੱਢਣਾ ਆ, ਤੇ ਪੰਜਾਬ ਦੀ ਨੌਜਵਾਨੀ ਨੂੰ ਸੰਘਰਸ਼ ਕਰਨਾ ਪੈਣਾ। ਸੰਘਰਸ਼ ਤੋਂ ਮੂੰਹ ਮੋੜਿਆਂ ਕੋਈ ਮਸਲਾ ਹੱਲ ਨਹੀਂ ਹੋਣਾ। ਸੋ ਸਮਾਂ ਦੋ ਵਾਰ ਮੈਨੂੰ ਇਸ਼ਾਰੇ ਹੋ ਗਏ ਨੇ, ਮੈਂ ਇਹਨਾਂ ਦੀ ਸਮੱਸਿਆ ਵੀ ਸਮਝਦਾ, ਸਟੇਜ ਸਕੱਤਰ ਦੀ ਬੜੀ ਹੁੰਦੀ ਆ, ਇਸ ਕਰਕੇ ਗੱਲਾਂ ਕੋਈ ਵੱਧ ਘੱਟ ਕਹਿ ਗਿਆ ਹੋਵਾਂ ਤੇ ਸਟੂਡੈਂਟਸ ਦੇ ਕੋਲੋਂ ਮਾਫੀ ਏ। ਪਰ ਮੈਂ ਇੰਨੀ ਗੱਲ ਫੇਰ ਅਖੀਰ ਤੇ ਰਿਪੀਟ ਆਪਣੀ ਕਰਦਾ, ਅਖੀਰੀ ਸੰਘਰਸ਼ ਸਟੂਡੈਂਟਸ ਦਾ, ਜੋ ਐਲਾਨ ਕਰਨਗੇ ਸਾਥ ਦੇਵਾਂਗੇ, ਪਰ ਬਤੌਰ ਪੰਜਾਬੀ, ਬਤੌਰ ਗੁਰੂ ਨਾਨਕ ਦੇ ਸਿੱਖ, ਬਤੌਰ ਇਸ ਖਿੱਤੇ ਦੇ ਮਾਲਕ, ਅਸੀਂ ਆਪਣਾ ਦਾਅਵਾ ਪੰਜਾਬ ਤੇ ਰੱਖਣਾ ਆ। ਤੇ ਦਾਅਵਾ ਪੰਜਾਬ ਤੇ ਰੱਖਣ ਦੇ ਨਾਲ ਨਾਲ ਯੂਨੀਵਰਸਿਟੀ ਵਾਲਾ ਦਾਅਵਾ ਆਪਣੇ ਆਪ ਮਜ਼ਬੂਤ ਹੋ ਜਾਂਦਾ। ਕੋਈ ਸੱਜਣ ਸਵੇਰੇ ਮੈਨੂੰ ਬੇਨਤੀ ਕਰਦਾ ਪਿਆ ਹੈ ਪੰਥਕ ਹੀ, ਮੈਨੂੰ ਉਹਨਾਂ ਦੀ ਬੇਈਮਾਨੀ ਨਹੀਂ, ਮੈਂ ਨਹੀਂ ਕਹਿੰਦਾ ਵੀ ਸਮਝ ਨਹੀਂ ਹੈਗੀ। ਆਖਰੀ ਬੇਨਤੀ ਹੈ ਮੇਰੀ, ਉਹ ਸਿਰਫ ਇੰਨੀ ਆ ਵੀ ਕਈਆਂ ਨੂੰ ਇਹ ਲੱਗਦਾ ਜੇ ਯੂਨੀਵਰਸਿਟੀ ਸਟੇਟ ਨੂੰ ਦੇ ਤੀ ਜੀ, ਕੇਂਦਰ ਦੀ ਗ੍ਰਾਂਟ ਬੰਦ ਹੋ ਜਾਣੀ। ਯਾਰ, ਜਦੋਂ ਮਸਲਾ ਇਹੋ ਜਿਹਾ ਹੋਵੇ, ਉਦੋਂ ਗ੍ਰਾਂਟਾਂ ਤੇ ਖੇਲ ਨਹੀਂ ਖੇਡੀ ਜਾਂਦੀ ਹੁੰਦੀ। ਜੇ ਸਾਡੀ ਜ਼ਮੀਨ ਬੰਜਰ ਵੀ ਹੋਵੇ, ਉਹ ਸਾਡੀ ਆਪਣੀ ਹੋਣੀ ਚਾਹੀਦੀ ਆ। ਗਵਾਂਢੀ ਦੀ ਕਰੋੜ ਦੀ ਕੋਠੀ ਪਾ ਕੇ ਆਪਣੀ ਕੁੱਲੀ ਨਹੀਂ ਸਾੜ ਕੇ ਬਹਿ ਜਾਣਾ ਚਾਹੀਦਾ। ਸਾਡੀ ਇਹ ਯੂਨੀਵਰਸਿਟੀ ਸਾਡੀ ਇਹ ਯੂਨੀਵਰਸਿਟੀ ਸਾਡੀ ਆਪਣੀ ਹੋਣੀ ਚਾਹੀਦੀ ਆ, ਸਾਡੇ ਦੇਸ਼ ਦੀ ਹੋਣੀ ਚਾਹੀਦੀ ਆ। ਤੇ ਮੈਂ ਮਾਣ ਨਾਲ ਕਹਿਣਾ, ਮੇਰਾ ਦੇਸ਼ ਪੰਜਾਬ ਆ ਤੇ ਮੈਂ ਇਹਦੇ ਲਈ ਲੜਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।